ਗੱਲਾਂ ਭਗਵਾਨ ਸ਼੍ਰੀ ਚੰਦ ਮਹਾਰਾਜ ਜੀ, ਜਿੰਨੀ ਅਸੀਂ ਕਥਾ ਕਰ ਜਾਈਏ, ਵਿਸਥਾਰ ਨਾਲ ਕਹੀਏ, ਬਾਬੇ ਦਾ ਇੱਕ ਇੱਕ ਪਲ, ਬਾਬਾ 149 ਸਾਲ ਇਸ ਧਰਤੀ ਤੇ ਰਿਹਾ ਤੇ ਉਹਦੇ ਜਿਹੜੇ ਕਾਰਨਾਮੇ ਉਹ ਪੂਰੇ ਪੰਜਾਬ 'ਚ ਨਹੀਂ, ਆਲ ਤੁਸੀਂ ਦੇਖ ਸਕਦੇ ਹੋ ਵਰਲਡ ਦੇ ਵਿੱਚ ਉਹਦੇ ਕਾਰਨਾਮੇ ਰਹੇ। ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਗਏ, ਉੱਥੇ ਉੱਥੇ ਬਾਬਾ ਸ਼੍ਰੀ ਚੰਦ ਗਿਆ। ਕਿਉਂ? ਕਿਉਂਕਿ ਜਿਹੜੇ ਜਿਹੜੇ ਬਚਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਕਰੇ ਸੀ, ਉਹਨਾਂ ਨੂੰ ਸਿੱਧ ਕਰਕੇ ਬਾਬੇ ਸ਼੍ਰੀ ਚੰਦ ਨੇ ਦਿਖਾਇਆ। ਆਖੋ ਸਤਨਾਮ। ਕੋਈ ਮਾੜੀ ਮੋਟੀ ਹਸਤੀ ਬਾਬਾ ਸ਼੍ਰੀ ਚੰਦ ਨਹੀਂ ਸੀ। ਇੱਕ ਛੋਟੀ ਜਿਹੀ ਗੱਲ ਮੈਂ ਉਹਨਾਂ ਦੀ ਦੱਸ ਦਿਆਂ ਵੀ ਉਹ ਕਿੰਨੀ ਕੁ ਹਸਤੀ ਦਾ ਮਾਲਕ ਸੀ ਬਾਬਾ। ਜਿਸ ਭੇਖ ਨੂੰ ਤੁਸੀਂ ਦੇਖ ਰਹੇ ਹੋ, ਇਹ ਗੁਰੂ ਨਾਨਕ ਦੇਵ ਜਦੋਂ ਗੱਦੀ ਦੇ ਦਿੱਤੀ ਮਹਾਰਾਜ ਜੀ ਲਹਿਣਾ ਜੀ ਨੂੰ, ਉਦੋਂ ਮਹਾਰਾਜ ਜੀ ਨੇ ਬਚਨ ਕਰਿਆ ਬਾਬਾ ਬੁੱਢਾ ਜੀ ਨੇ ਵੀ ਇਹਨਾਂ ਨੂੰ ਵੀ ਕੁਝ ਦੇ ਦੇਣਾ ਸੀ, ਤੁਹਾਡੇ ਫਰਜ਼ੰਦ ਨੇ, ਤੁਹਾਡੇ ਚੰਦ ਨੇ। ਤੇ ਫਿਰ ਉਹਨਾਂ ਨੇ ਕਿਹਾ ਇਹਨਾਂ ਦਾ ਇੱਕ ਆਪ ਦਾ ਪੰਥ ਚੱਲੇਗਾ ਤੇ ਜਿਹੜਾ ਇਹਨਾਂ ਦਾ ਪੰਥ ਚੱਲੇਗਾ, ਇਹਨਾਂ ਦੇ ਕੁੱਤਿਆਂ 'ਚ ਵੀ ਕਰਾਮਾਤਾਂ ਹੋਣਗੀਆਂ। ਆਖੋ ਸਤਨਾਮ। ਉਹਨਾਂ ਕਿਹਾ ਬੰਦਿਆਂ 'ਚ ਨਹੀਂ, ਜਿਹੜੇ ਇਹਨਾਂ ਦੇ ਦਰ ਤੇ ਕੂਕਰ ਪਹਿਰਾ ਦਿੰਦੇ ਹੋਣਗੇ, ਉਹਨਾਂ 'ਚ ਵੀ ਕਰਾਮਾਤਾਂ। ਇਹ ਗੱਲ ਮੈਂ ਤਾਂ ਕਰੀ ਆ, ਕੁੱਤਿਆਂ 'ਚ ਕਰਾਮਾਤਾਂ ਕਿਵੇਂ ਹੁੰਦੀਆਂ ਨੇ, ਤੁਸੀਂ ਆ ਸੁਣਿਆ ਹੋਣਾ ਆ। ਇੱਕ ਬਾਬਾ ਰਾਜਾ ਸਾਹਿਬ ਹੋਇਆ ਨਾਭ ਕਮਲ ਵਾਲਾ, ਅੱਜ ਵੀ ਉੱਥੇ ਕੋਈ ਕੁੱਤੇ ਨੂੰ ਦੁਤਕਾਰਦਾ ਨਹੀਂ, ਮਾਰਦਾ ਨਹੀਂ। ਕਿਉਂ? ਕਿਉਂਕਿ ਉੱਥੇ ਕੁੱਤਿਆਂ 'ਚ ਕਰਾਮਾਤਾਂ ਅੱਜ ਵੀ ਬਿਰਾਜਮਾਨ ਹੁੰਦੀਆਂ ਨੇ। ਆਖੋ ਸਤਨਾਮ। ਕਿਹਨਾਂ 'ਚ ਹੁੰਦੀਆਂ ਨੇ? ਜਿਹੜੇ ਨਾਮ ਜਪਦੇ ਆ, ਜਿਹੜੇ ਬੰਦਗੀ ਕਰੀ ਆ, ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਲਿਆ ਆ, ਤੇ ਉਹਨਾਂ 'ਚ ਫਿਰ ਕਰਾਮਾਤਾਂ ਆਪਣੇ ਆਪ ਪਰਮੇਸ਼ਰ ਵਰਸਾ ਦਿੰਦਾ ਆ। ਤੇ ਬਾਬਾ ਸ਼੍ਰੀ ਚੰਦ ਕੋਈ ਮਾੜੀ ਮੋਟੀ ਹਸਤੀ ਨਹੀਂ ਸੀ। ਇੱਕ ਵਾਰ, ਕਿਉਂਕਿ ਸਮੇਂ ਜ਼ਿਆਦਾ ਹੋ ਜਾਣਾ, ਮੈਂ ਸਮੇਂ ਜ਼ਿਆਦਾ ਨਹੀਂ ਲੈਣਾ, ਇੱਕ ਬਚਨ ਕਹਿ ਕਰਕੇ ਮੈਂ ਆਪਣੀ ਬਾਣੀ, ਕਿਉਂਕਿ ਇੱਕ ਤੋਂ ਇੱਕ ਝੜਦਿਆਂ ਇੱਥੇ ਬਹੁਤ ਮਹਾਂਪੁਰਸ਼ ਬੈਠੇ ਨੇ ਜਿਹੜੇ ਬਹੁਤ ਹੀ ਗਿਆਨ ਦੇ ਮਾਲਕ ਨੇ। ਜਿਵੇਂ ਮਹਾਰਾਜ ਜੀ ਨੇ ਕਿਹਾ ਵੀ ਇੱਕ ਸੰਤ ਜੇ ਕਥਾ ਕਰੇ, ਪੂਰਾ ਦਿਨ ਕਥਾ ਕਰਦੇ ਰਹਿਣ, ਫਿਰ ਵੀ ਉਹਨਾਂ ਦੇ ਬਚਨਾਂ ਦੀ ਸਾਂਝ ਖਤਮ ਨਹੀਂ ਹੋ ਸਕਦੀ। ਇੱਕ ਜਗ੍ਹਾ ਬਾਣੀ 'ਚ ਮਹਾਰਾਜ ਸਾਧੂਆਂ ਬਾਰੇ ਫਰਮਾਉਂਦੇ ਨੇ, ਉਹ ਪੰਕਤੀ ਕਹਿ ਕੇ ਮੈਂ ਆਪਣੀ ਬਾਣੀ ਨੂੰ ਵਿਰਾਮ ਦੇ ਦਿਆਂਗਾ। ਮਹਾਰਾਜ ਜੀ ਕਹਿੰਦੇ ਨੇ ਬਾਣੀ 'ਚ, ਗੰਗਾ ਜਮਨਾ ਗੋਦਾਵਰੀ ਸਰਸਤੀ, ਉਦਮ ਕਰੇ ਸਾਧੂ ਕੈ ਤਾਈ, ਕਿਲਵਿਖ ਮੈਲ ਭਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੈ ਧੂੜ ਗਵਾਈ, ਤੀਰਥ 68 ਮੰਜਨ ਨਾਈ, ਸਤ ਸੰਗ ਕੀ ਧੂੜ ਪਰੈ ਉਰ ਨੇਤਰੀ, ਸਭ ਦੁਰਮਲ ਮੈਲ ਗਵਾਈ, ਜਵਾਹਰ ਨਬੀ ਤਪੈ ਭਾਗੀਰਥ, ਆਣੀ ਕੈਦਾਰ ਥਾਪਿਓ ਮਹਾਸਾਈ, ਕਾਂਸ਼ੀ ਕ੍ਰਿਸ਼ਨ ਚਰਾਵਤ ਗਊ, ਬਿਰ ਹਰਜਨ ਸੋਭਾ ਪਾਈ, ਜਿਤਨੇ ਤੀਰਥ ਦੇਵੀ ਥਾਪੇ, ਤਿਤਨੇ ਲੋਚੈ ਧੂੜ ਸਾਧੂ ਕੈ ਤਾਈ, ਜਨ ਨਾਨਕ ਲਿਲਾਟ ਹੋਵੇ ਜਿਸ ਲਿਖਿਆ, ਲੈ ਤਿਸ ਸਾਧੂ ਦੇ ਧੂੜ ਹਰ ਪਾਰ ਲੰਘਾਈ। ਇਹ ਮਹਾਰਾਜ ਜੀ ਵਚਨ ਫਰਮਾਨ ਕਰਦੇ ਨੇ ਪੰਜਵੇਂ ਪਾਤਸ਼ਾਹ। ਕੀ ਕਹਿ ਰਹੇ ਨੇ ਸਾਡੇ ਬਾਬਤ, ਸਾਨੂੰ ਸਮਝਾਣਾ ਕਰ ਰਹੇ ਨੇ। ਉਹਨਾਂ ਨੇ ਕਿਹਾ ਗੰਗਾ ਜਮਨਾ, ਇਹ ਜਿਹੜੀਆਂ ਨਦੀਆਂ ਨੇ, ਇਹ ਵੀ ਧੂੜ ਲੋਚਦੀਆਂ ਨੇ। ਕਿਹਨਾਂ ਦੀਆਂ? ਸਾਧੂਆਂ ਦੀਆਂ। ਗੰਗਾ ਜਮਨਾ ਗੋਦਾਵਰੀ ਸਰਸਤੀ ਉਦਮ ਕਰੇ, ਉਦਮ ਕਾਹਦੇ ਵਾਸਤੇ ਕਰਦੀਆਂ ਨੇ? ਸਾਧੂ ਕੇ ਤਾਈ। ਆਪਾਂ ਜਾਂਦੇ ਨਦੀਆਂ ਤੇ ਨਹਾਉਣ ਵਾਸਤੇ, ਆਪਾਂ ਉੱਥੇ ਸੋਚਦੇ ਵੀ ਸਾਡੇ ਪਾਪ ਕੱਟ ਜਾਣ। ਇੱਕ ਗੱਲ ਹੋਰ ਕਰਦੇ ਆ, ਜਿਹੜੇ ਘਰ ਦੇ ਪਾਪ ਹੁੰਦੇ ਨਾ, ਉਹ ਮੰਦਰ 'ਚ ਬਖਸ਼ੇ ਜਾਂਦੇ ਆ, ਗੁਰੂ ਘਰ ਬਖਸ਼ੇ ਜਾਂਦੇ ਆ, ਡੇਰੇ ਬਖਸ਼ੇ ਜਾਂਦੇ ਆ। ਕਿਵੇਂ? ਉਹ ਕਹਿੰਦਾ, ਘਰ ਕਾ ਪਾਪ ਮੰਦਰ ਬਖਸ਼ਿਆ ਜਾਈ ਤੇ ਮੰਦਰ ਕਾ ਪਾਪ ਨਰਕੇ ਲੈ ਜਾਈ। ਕਈ ਮੇਰੇ ਵਰਗੇ ਜਾ ਕੇ ਗੁਰੂ ਘਰਾਂ 'ਚ, ਮੰਦਰਾਂ 'ਚ ਵੀ ਪਾਪ ਕਰਦੇ ਨੇ। ਉਹ ਜਿਹੜੇ ਪਾਪ ਹੁੰਦੇ ਨੇ ਸੱਜਣੋ, ਉਹ ਨਰਕਾਂ ਨੂੰ ਲੈ ਜਾਂਦੇ ਨੇ। ਤੇ ਇੱਥੇ ਮਹਾਰਾਜ ਜੀ ਕੀ ਕਹਿੰਦੇ ਨੇ? ਕਹਿੰਦੇ ਨੇ, ਗੰਗਾ ਜਮਨਾ ਗੋਦਾਵਰੀ ਸਰਸਤੀ ਉਦਮ ਕਰੈ ਸਾਧੂ ਕੇ ਤਾਈਂ, ਕਿਲਵਿਖ ਮੈਲ, ਪਤਾ ਨਹੀਂ ਕਿੰਨੇ ਕੁ ਮੈਲ, ਕਿੰਨੇ ਕੁ ਪਾਪ ਸਾਡੇ 'ਚ ਭਰੇ ਹੋਏ ਆ। ਹਮਰੀ ਮੈਲ ਸਾਧੂ ਕੈ ਧੂੜ ਗਵਾਈ। ਮਹਾਰਾਜ ਜੀ ਕਹਿੰਦੇ, ਤੀਰਥ 68 ਮੰਜਨ ਨਾਈ, 68 ਤੀਰਥਾਂ ਦਾ ਫਲ। ਕਿੱਦਾਂ? ਅੱਜ ਜਿੱਦਾਂ ਮਹਾਂਪੁਰਸ਼ ਸਾਡੇ ਗੁਰੂ ਭਾਈ ਮਹਾਰਾਜ ਜੀ ਪਰਮ ਸਿੰਘ ਜੀ, ਮਹਾਰਾਜ ਪਰਮਜੀਤ ਸਿੰਘ ਜੀ ਭੱਟੀ ਸਾਹਿਬ, ਉਹਨਾਂ ਨੇ ਇਹ ਕੁੰਭ ਰਚਿਆ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਜਦੋਂ ਜੀਵ ਦੇ 70 ਪੁੰਨ ਇਕੱਠੇ ਹੁੰਦੇ ਨੇ, ਉਦੋਂ ਸਤਸੰਗ ਦੀ ਪ੍ਰਾਪਤੀ ਹੁੰਦੀ ਆ, ਤੇ ਜਦੋਂ ਜੀਵ ਦੇ 108 ਪੁੰਨ ਇਕੱਠੇ ਹੋ ਜਾਣ, ਉਦੋਂ ਕਿਸੇ ਮਹਾਂਪੁਰਸ਼ ਦਾ ਦਰਸ਼ਨ ਤੇ ਪਰਸ਼ਨ ਹੋ ਜਾਂਦਾ ਆ। ਸਾਧੂਆਂ ਨੂੰ ਦੇਖਣੇ ਦੇ ਨਾਲ, ਕਿਉਂਕਿ ਬਾਣੀ ਮੈਂ ਜ਼ਿਆਦੇ ਕਹਾਂ, ਜ਼ਿਆਦੇ ਲੰਮੀਆਂ ਗੱਲਾਂ ਹੋ ਜਾਣੀਆਂ। ਦਰਸ਼ ਪਰਸ਼ ਮੁਖ ਮੰਜਨ ਪਾਨਾ, ਜਿਵੇਂ ਗੰਗਾ ਜੀ ਨੂੰ ਦੇਖਣੇ ਦਾ ਪੁੰਨ ਆ, ਹੱਥ ਲਾਣੇ ਦਾ ਪੁੰਨ ਆ, ਸਪਰਸ਼ ਕਰਨੇ ਦਾ ਪੁੰਨ ਆ, ਜਲ ਗ੍ਰਹਿਣ ਕਰਨੇ ਦਾ ਪੁੰਨ ਆ, ਐਵੇਂ ਸਾਧੂ ਨੂੰ ਦੇਖਣੇ ਦਾ ਵੀ ਪੁੰਨ ਆ, ਸਾਧੂ ਨਾਲ ਵਾਰਤਾ ਕਰਨੇ ਦਾ ਵੀ ਪੁੰਨ ਆ, ਸਾਧੂ ਨਾਲ ਨਾਮ ਜਪਣੇ ਦਾ ਵੀ ਪੁੰਨ ਆ, ਸਾਧੂ ਨਾਲ ਸੇਵਾ ਕਰਾਣੇ ਦਾ ਵੀ ਪੁੰਨ ਆ। 68 ਤੀਰਥ ਮੰਜਨ ਨਾਈ, ਸਤਸੰਗੀ ਧੂੜ ਪਰੈ ਉਰ ਨੇਤਰੀ। ਸਾਧੂਆਂ ਦੇ ਜਿਹੜੇ ਸੰਤਾਂ ਦੇ ਬਚਨਾਂ ਦੀ ਧੂੜ ਆ, ਉਹ ਸਾਡੇ ਨੇਤਰਾਂ 'ਚ ਪਵੇ। ਮਹਾਰਾਜ ਕਹਿੰਦੇ, ਸਤਸੰਗ ਕੀ ਧੂੜ ਪਰੈ ਉਰ ਨੇਤਰੀ, ਸਭ ਕੀ ਹੋਣਾ ਆ ਜਦੋਂ ਪੈ ਗਈ, ਸਭ ਦੁਰਮਤ ਮੈਲ ਗਵਾਈ। ਸਾਡੀਆਂ ਜਿਹੜੇ ਮਨ ਦੀ ਜਿਹੜੀ ਮੈਲ ਆ, ਇਹ ਲਹਿ ਜਾਣੀ ਆ। ਅੱਜ ਮਨ ਦੀ ਮੈਲ ਲੱਥਦੀ ਨਹੀਂ, ਇਹ ਮਨ ਦੀ ਮੈਲ ਜਾਂਦੀ ਨਹੀਂ ਹੈਗੀ। ਮਨ ਬੜਾ ਹਠੀ, ਦ੍ਰਿੜੀ ਪਰਾਕਰਮੀ ਆ। ਜਦੋਂ ਭਗਵਾਨ ਕ੍ਰਿਸ਼ਨ ਨੂੰ ਅਰਜੁਨ ਕਹਿੰਦਾ, ਮਹਾਰਾਜ ਹਰਾਵਾਂ ਕਿਵੇਂ, ਹਰਾਵਾਂ ਕਿਵੇਂ ਇਹਨੂੰ? ਤੇ ਭਗਵਾਨ ਕ੍ਰਿਸ਼ਨ ਕਹਿੰਦੇ ਨੇ, ਅਰਜੁਨ, ਇਹ ਸੰਗਤ ਤੋਂ ਬਿਨਾਂ ਸੁਲਭ ਨਹੀਂ ਹੈ। ਜਦ ਤੱਕ ਤੈਨੂੰ ਮਹਾਂਪੁਰਸ਼ਾਂ ਦੀ ਸੰਗਤ ਨਹੀਂ ਹੁੰਦੀ, ਉਦੋਂ ਤੱਕ ਤੈਨੂੰ ਮਨ ਵਸ ਕਰਨ ਦਾ ਤਰੀਕਾ ਆਣਾ ਨਹੀਂ। ਆਖੋ ਸਤਨਾਮ।